Schooling visa. ਪਹਿਲਾਂ ਤਾਂ ਸਰ ਤੁਹਾਨੂੰ ਮੁਬਾਰਕਾਂ ਤੇ ਬੱਚਿਆਂ ਨੂੰ ਵੀ ਮੁਬਾਰਕਾਂ। ਪਾਸਪੋਰਟ ਦਿਖਾਓ, ਕਿੰਨੇ ਕਿੰਨੇ ਬੱਚਿਆਂ ਦੇ ਵੀਜ਼ੇ ਆਏ ਆ।
ਜੀ ਬਿਲਕੁਲ ਭਾਜੀ।
ਇਹ ਦੋ ਸਟੂਡੈਂਟ ਨੇ ਜਿਨ੍ਹਾਂ ਦੇ ਹੁਣੇ USA ਦੇ ਵੀਜ਼ੇ ਆਏ ਆ, ਦੋਵੇਂ ਬ੍ਰਦਰ ਸਿਸਟਰ ਨੇ ਇਹ?
ਬਿਲਕੁਲ ਜੀ, ਤੁਸੀਂ ਵੀ ਦੇਖ ਸਕਦੇ ਹੋ, ਪੇਰੈਂਟਸ ਦਾ ਨਾਮ ਬਿਲਕੁਲ ਸੇਮ ਹੈਗਾ ਹੈ।
ਅੱਛਾ, ਕਿੰਨੀ ਕਿੰਨੀ ਏਜ ਹੈ ਭਾਜੀ ਇਹਨਾਂ ਦੀ?
ਹਾਂਜੀ। ਭਾਜੀ, ਆ ਜੋ ਗੁੜੀਆ ਹੈਗੀ ਹੈ, ਇਹ 2013 ਬੋਰਨ ਹੈ, ਨੀਅਰ ਅਬਾਊਟ ਮਤਲਬ 11 ਸਾਲ ਦੀ ਹੋਈ ਹੈ, ਔਰ ਜੋ ਬੇਟਾ ਹੈਗਾ ਉਹ 2012 ਬੋਰਨ ਹੋਏਗਾ, 1 ਸਾਲ ਦਾ ਹੀ ਭੈਣ ਭਰਾ ਦੇ ਦਿਨਾਂ ਦੇ ਵਿੱਚ ਡਿਫਰੈਂਸ।
ਯਾਨੀ ਕਿ ਤਕਰੀਬਨ ਇੱਕ ਦੀ ਉਮਰ ਆਪਾਂ ਕਹਿ ਸਕਦੇ ਹਾਂ 11 ਸਾਲ, ਇੱਕ ਦੀ 10 ਸਾਲ, ਹਨਾ?
ਹਾਂਜੀ।
ਤੇ ਬਹੁਤ ਮੁਬਾਰਕਾਂ ਇਹਨਾਂ ਦੋਨਾਂ ਬੱਚਿਆਂ ਨੂੰ ਜਿਹਨਾਂ ਦਾ ਵੀਜ਼ਾ ਆਇਆ। ਦੇਖੋ, ਹਮੇਸ਼ਾ ਇਹ ਦਿਖਾਉਣ ਦਾ ਮਕਸਦ ਕੀ ਆ ਸਾਡਾ, ਕੋਈ ਇਹ ਨਹੀਂ ਵੀ ਅਸੀਂ ਭਾਈ ਦੀ ਜ਼ਿਆਦਾ ਪ੍ਰਮੋਸ਼ਨ ਕਰਨੀ ਜਾਂ ਕੁਝ ਵੀ। ਗੱਲ ਇਹ ਆ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਕਹਿੰਦੇ ਆ ਵੀ ਸਕੂਲਿੰਗ ਵੀਜ਼ਾ ਆਉਂਦਾ ਨਹੀਂ। ਆਉਂਦਾ ਹੈ। ਦੇਖੋ, ਜੋ ਵੀ ਕੈਟਾਗਰੀ ਬਣੀ ਹੈ ਨਾ, ਵੀਜ਼ਾ ਆਉਣ ਵਾਸਤੇ ਬਣੀ ਹੈ, ਵੀਜ਼ਾ ਦੇਣ ਵਾਸਤੇ ਬਣਾਈ ਗਈ ਹੈ, ਪਰ ਉਸ ਦੇ ਲਈ ਤੁਸੀਂ ਐਲੀਜੀਬਲ ਹੋਣੇ ਚਾਹੀਦੇ ਹੋ। ਤੁਹਾਡੇ ਪੇਰੈਂਟਸ ਦੀ ਉਸ ਹਿਸਾਬ ਨਾਲ ਇਨਕਮ ਹੋਵੇ, ਤੁਹਾਡੀ ਪ੍ਰੋਫਾਈਲ ਅੱਛੀ ਹੋਵੇ, ਤੁਹਾਡੇ ਮਾਤਾ ਪਿਤਾ ਕੋਲ ਕੁਝ ਫੰਡਸ ਹੋਣ, ਅੰਬੈਸੀ ਨੂੰ ਜਾਂ ਉਹਨਾਂ ਨੂੰ ਲੱਗੇ ਕਿ ਯਾਰ ਵਾਕਈ ਇਹ ਬੰਦਾ ਸਾਡੇ ਦੇਸ਼ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਸਕਦਾ। ਤੇ ਸਰ ਤੁਸੀਂ ਦੱਸ ਦਿਓ ਇਹਨਾਂ ਦੇ ਫਾਦਰ ਸਾਹਿਬ ਦੀ ਕੀ ਪ੍ਰੋਫਾਈਲ ਸੀਗੀ ਇਹਨਾਂ ਦੋਨਾਂ ਬੱਚਿਆਂ ਦੀ?
ਜੀ, ਇਹਨਾਂ ਬੱਚਿਆਂ ਦੇ ਫਾਦਰ ਮਿਸਟਰ ਇੰਦਰਜੀਤ ਸਿੰਘ ਜੋ ਹੈਗੇ ਆ, ਉਹ ਪੁਲਿਸ ਡਿਪਾਰਟਮੈਂਟ ਤੋਂ ਬਿਲੋਂਗ ਕਰਦੇ ਆ, ਦਿੱਲੀ ਪੁਲਿਸ ਵਿੱਚ ਜੌਬ ਕਰ ਰਹੇ ਹੈਗੇ ਆ ਉਹ। ਮਦਰ ਇਹਨਾਂ ਦੇ ਹਾਊਸ ਵਾਈਫ ਹੈਗੇ ਆ। ਇਹਨਾਂ ਨੇ ਪਹਿਲਾਂ ਕਿਸੇ ਇਮੀਗ੍ਰੇਸ਼ਨ ਦੇ ਥਰੂ Canada ਦੇ ਵਾਸਤੇ ਟਰਾਈ ਕੀਤਾ ਸੀ, ਬਟ ਅਨਫੋਰਚੂਨੇਟਲੀ ਜੋ ਹੈ ਉਹ ਸਕਸੈਸਫੁਲ ਨਹੀਂ ਹੋ ਪਾਇਆ। ਸਾਨੂੰ ਜਦੋਂ ਮਿਲੇ ਆ ਇਹਨਾਂ ਨੇ, ਫਿਰ ਜਦੋਂ ਸਾਨੂੰ ਕਿਹਾ, ਮੈਂ ਇਹਨਾਂ ਨੂੰ USA ਦਾ ਆਪਸ਼ਨ ਦਿੱਤਾ। ਔਰ ਸਭ ਤੋਂ ਵੱਡੀ ਗੱਲ ਇਹਦੇ ਚ ਭਾਜੀ ਕੀ ਹੈ, ਸਾਰਿਆਂ ਨੂੰ ਪਤਾ EIFS ਨੇ USA ਦਾ ਸਕੂਲਿੰਗ ਵੀਜ਼ਾ, Canada ਆਪਾਂ 2021 ਤੋਂ ਕਰ ਰਹੇ ਹਾਂ, USA schooling visa ਆਪਾਂ ਜਨਵਰੀ ਦੇ ਵਿੱਚ 2024 ਵਿੱਚ ਹੀ ਲਾਂਚ ਕੀਤਾ ਸੀਗਾ, ਜਦੋਂ ਮੇਰੇ ਐਗਰੀਮੈਂਟ ਵਗੈਰਾ ਉੱਧਰ ਸਾਈਨ ਹੋਇਆ, ਜਦੋਂ ਮੈਂ ਉਹਨਾਂ ਦਾ ਆਥੋਰਾਈਜ਼ਡ ਇੱਕ ਏਜੰਟ ਬਣਿਆ ਹੈਗਾ, ਰਿਪਰੈਜ਼ੈਂਟੇਟਿਵ ਬਣਿਆ ਹੈਗਾ। ਵੈਰੀ ਫਸਟ ਫਾਈਲ ਹੀ ਇਹਨਾਂ ਬੱਚਿਆਂ ਦੀ ਹੈ। ਇਸ ਤੋਂ ਬਾਅਦ ਮੇਰੇ 9 ਕੇਸਿਸ ਹੋਰ ਪ੍ਰੋਸੀਡਿੰਗ ਦੇ ਵਿੱਚ ਹੈਗਾ, ਜਿਨ੍ਹਾਂ ਦੇ ਆਉਣ ਵਾਲੇ ਅਗਸਤ ਦੇ ਵਿੱਚ ਮੇਰੇ ਇੰਟਰਵਿਊ ਹੈ। ਫਾਈਨੈਂਸ਼ੀਅਲੀ ਇਹਨਾਂ ਨੇ ਆਪਣੇ ਆਪ ਨੂੰ ਕੈਪੇਬਲ ਸ਼ੋ ਕੀਤਾ। ਜੋ ਫੰਡਿੰਗ ਦੀ ਰਿਕੁਆਇਰਮੈਂਟ ਹੁੰਦੀ ਹੈ, ਉਹ ਤੁਹਾਡੀ I-20 ਤੇ ਲਿਖੇ ਆਂਦੀ ਹੈ, ਠੀਕ ਹੈ ਜੀ। ਇਨੀਸ਼ੀਅਲੀ ਦੋ ਇੱਕ ਹਿਡਨ ਪ੍ਰੋਸੈਸ ਹੈਗੇ ਆ, ਕਿਉਂਕਿ 14 ਸਾਲ ਤੋਂ ਛੋਟੇ ਬੱਚੇ ਦਾ ਇੰਟਰਵਿਊ ਐਮਬੈਸੀ ਵਿੱਚ ਨਹੀਂ ਹੁੰਦਾ, ਉਹਨਾਂ ਦੇ ਬਿਹਾਫ ਤੇ ਪੇਰੈਂਟਸ ਦਾ ਹੁੰਦਾ। ਹੁਣ ਉਹਦੇ ਵਿੱਚ ਬੱਚੇ ਨੂੰ ਆਪਾਂ ਕਿਵੇਂ ਸਟਰੋਂਗ ਸ਼ੋ ਕਰਨਾ, ਜਦ ਵੀਜ਼ਾ ਆਫੀਸਰ ਨੇ ਇੰਟਰਵਿਊ ਤਾਂ ਲੈਣਾ ਹੀ ਨਹੀਂ ਹੈ? ਤਾਂ ਉਹਦੇ ਵਾਸਤੇ ਇੱਕ ਸਾਡਾ ਪ੍ਰੋਸੈਸ ਹੈਗਾ ਜੋ ਕਿ ਸਪੈਸ਼ਲੀ ਸਕੂਲ ਔਰ EIFS ਮਿਲ ਕੇ ਕਰਦੇ ਆ, ਕਿਉਂਕਿ ਦੇਖੋ, ਤੁਸੀਂ ਪਹਿਲੇ ਸਟੂਡੈਂਟ ਵੀਜ਼ਾ ਕਰ ਲਓ, ਸਕੂਲਿੰਗ ਵੀਜ਼ਾ ਕਰ ਲਓ, ਜਦੋਂ ਤੁਹਾਡੀ I-20 issue ਹੁੰਦੀ ਹੈ, ਤੁਹਾਡੇ ਡਾਕੂਮੈਂਟਸ ਦੀ ਸਾਰੀ ਕਾਪੀ ਇੱਕ ਹਾਈ ਕਮਿਸ਼ਨ ਨੂੰ ਜਾਂਦੀ ਹੈ। ਇੰਟਰਵਿਊ 'ਚ ਆਪਾਂ ਸਿਰਫ SEVIS fee receipt, DS 160 receipt, embassy fee ਦੀ ਤੇ ਅਪਾਇੰਟਮੈਂਟ ਕਨਫਰਮੇਸ਼ਨ I-20 ਇਹ ਲੈ ਕੇ ਜਾਣਾ ਹੁੰਦਾ। ਨਾ ਤੁਹਾਡੇ ਫੰਡਿੰਗ ਜਾਣੇ, ਨਾ ITR ਜਾਣੇ, ਕੁਝ ਵੀ ਨਹੀਂ ਜਾਣਾ। ਫਿਰ ਆਪਾਂ ਬੱਚੇ ਨੂੰ ਕਿਵੇਂ ਸਟਰੋਂਗ ਸ਼ੋ ਕਰਾਂਗੇ? ਇਸ ਕਰਕੇ ਸਾਡਾ ਹੀ ਇੱਕ ਇਨੀਸ਼ੀਅਲੀ ਸ਼ੁਰੂ ਦੇ ਵਿੱਚ ਪ੍ਰੋਸੈਸ ਹੈ, till lodgement issue of I-20 ਜਦ ਤੁਹਾਡੀ ਆਂਦੀ ਹੈ, ਆਪਾਂ ਬੱਚੇ ਨੂੰ ਕੈਪੇਬਲ ਸਾਬਿਤ ਕਰਦੇ ਹਾਂ ਜਦੋਂ ਸਕੂਲ ਦੇ ਨਾਲ, ਸਕੂਲ ਉਹ ਸੇਮ ਹੀ ਕੈਪੇਬਿਲਿਟੀ ਦੀ ਕਾਪੀ ਹਾਈ ਕਮਿਸ਼ਨ ਨੂੰ ਭੇਜ ਦਿੰਦਾ। It means ਜੇਕਰ ਤੁਹਾਡਾ ਰਿਪਰੈਜ਼ੈਂਟੇਟਿਵ EIFS ਹੈਗਾ ਔਰ ਤੁਸੀਂ ਸਾਡੇ ਕਹੇ ਅਨੁਸਾਰ ਸਾਡੇ ਕੁਝ ਸਕੂਲਸ ਦੇ ਜੋ ਹੈਗੇ ਆ, ਜੋ ਪਰਟੀਕੂਲਰ ਸਕੂਲਸ ਹੈਗੇ, ਉਹਨਾਂ ਵਿੱਚ ਕਰਦੇ ਹੋ ਤਾਂ ਤੁਹਾਡੇ ਚਾਂਸਿਸ ਵੀਜ਼ਾ ਦੇ ਬਹੁਤ ਜ਼ਿਆਦਾ ਹੈਗੇ ਆ, ਕਿਉਂਕਿ EIFS ਕਿਸੇ ਵੀ ਸਕੂਲ ਜਾਂ ਕਾਲਜ ਨਾਲ ਕਦੇ ਵੀ ਇੱਦਾਂ ਟਾਈ ਅਪ ਨਹੀਂ ਕਰਦਾ। ਹੁਣ ਜੋ ਸਕੂਲ ਬੱਚਿਆਂ ਦਾ ਜਿਹਨਾਂ ਦਾ ਵੀਜ਼ਾ ਹੈ ਸਕੂਲ ਦੇ ਵਿੱਚ, 1939 ਦੇ ਵਿੱਚ ਇਹ ਸਕੂਲ ਐਸਟੈਬਲਿਸ਼ ਹੋਇਆ ਸੀਗਾ। They have a boarding facility. ਇਹਨਾਂ ਦਾ ਆਪ ਦਾ ਹਾਈ ਸਕੂਲ ਵੀ ਹੈਗਾ, ਸੀਨੀਅਰ ਵੀ ਹੈਗਾ, ਕਾਲਜ ਵੀ ਹੈਗਾ, ਯੂਨੀਵਰਸਿਟੀ ਵੀ ਹੈਗੀ ਹੈ ਔਰ ਪਬਲਿਕ ਫੰਡਡ ਹੈਗਾ, ਪਬਲਿਕ ਨਹੀਂ ਹੈ, ਪਬਲਿਕ ਫੰਡਡ ਹੈਗਾ, ਨਾਲ ਗਵਰਨਮੈਂਟ ਤੋਂ ਅਪਰੂਵਡ ਹੈ, ਸੈਵਿਸ ਅਪਰੂਵਡ ਹੈ, ਕਾਲਜ ਲਿਸਟ ਦੇ ਵਿੱਚ ਅਪਰੂਵਡ ਹੈ। ਤਾਂ ਜਦੋਂ ਆਪਾਂ ਇੱਕ ਵਧੀਆ ਸਕੂਲ ਦੇ ਵਿੱਚ ਪਾਉਂਦੇ ਹਾਂ, ਇੱਥੇ ਤੁਹਾਨੂੰ ਇੱਕ ਛੋਟੀ ਹੋਰ ਗੱਲ ਦੱਸਣਾ, that is I-20। Mostly market 'ਚ ਕੀ ਹੈ ਕਿ I-20 ਜੋ ਹੈਗੇ ਫ੍ਰੀ ਵਾਲੀ ਮਿਲ ਜਾਂਦੀ ਹੈ। ਯਸ, ਕਾਫੀ ਦਿੰਦੇ I-20 free ਵਾਲੀ, ਲੇਕਿਨ ਜੋ ਮੰਨੇ ਤੰਨੇ ਯੂਨੀਵਰਸਿਟੀਆਂ, ਕਾਲਜ ਜਾਂ ਸਕੂਲ ਹੈਗੇ ਆ, ਉਹ ਤੁਹਾਨੂੰ ਕੁਛ ਨਾ ਕੁਛ ਚਾਰਜ ਕਰਦੇ ਹੀ ਹੈ। ਔਰ ਚਾਰਜ ਉਹ ਇੱਦਾਂ ਵੀ ਨਹੀਂ ਹੈਗਾ ਕਿ 10-12 ਲੱਖ ਕਰਨਗੇ, ਕਿਉਂਕਿ ਟਿਊਸ਼ਨ ਫੀ USA ਦੇ ਵਿੱਚ ਪਹਿਲਾਂ ਨਹੀਂ ਲੈ ਜਾ ਸਕਦੀ। ਲੇਕਿਨ ਉਹ ਆਪਣੀ ਸੀਟ ਸਿਕਿਉਰ ਕਰਨ ਨੂੰ being as a general admission fee ਤੁਹਾਡੇ ਤੋਂ $100, $300 ਜਾਂ $500 ਇਹਦੇ ਆਸ-ਪਾਸ ਦਾ ਅਮਾਉਂਟ ਲੈਂਦੇ ਆ। ਹੁਣ ਜੇ ਆਪਾਂ ਬੋਰਡਿੰਗ ਫੈਸਿਲਿਟੀ ਲੈ ਰਹੇ ਤਾਂ ਉਹ ਬੋਰਡਿੰਗ ਦੇ ਚਾਰਜ ਤੁਹਾਡੇ ਤੋਂ ਪਹਿਲਾਂ ਥੋੜ੍ਹੇ ਬਹੁਤ 6 ਮਹੀਨੇ ਦੇ, 3 ਮਹੀਨੇ ਦੇ ਚਾਰਜ ਕਰਨਗੇ। ਤਾਂ ਜੇਕਰ ਤੁਸੀਂ EIFS ਦੇ ਕਹਿਣ ਤੇ ਚੱਲਦੇ ਹੋ, ਤੁਹਾਨੂੰ ਜਦੋਂ ਪ੍ਰੋਸੈਸ ਗਾਈਡ ਕੀਤਾ ਜਾਂਦਾ, ਦੁਬਾਰਾ ਤੋਂ ਕਹਿਣਾ, ਤੁਹਾਡਾ ਵੀਜ਼ਾ ਦਾ ਚਾਂਸ ਬਹੁਤ ਵਧੀਆ ਹੈ। ਔਰ ਇਹਦੇ ਵਿੱਚ ਇੱਕ ਹੋਰ ਖਾਸੀਅਤ ਹੈਗੀ ਆ, ਆਪਣੇ ਪਰਿਵਾਰ ਦੇ ਵਿੱਚ ਇੱਕ ਬੱਚਾ ਹੈਗਾ ਜੋ ਆਈਲੈਟਸ ਨਹੀਂ ਕਰ ਪਾਇਆ ਜਾਂ ਜਿਹਦਾ Canada ਦਾ ਵੀਜ਼ਾ ਨਹੀਂ ਲੱਗਿਆ ਜਾਂ GIC ਦੇ ਵਧੇ ਖਰਚੇ ਕਰਕੇ ਤੁਸੀਂ ਖਰਚਾ ਨਹੀਂ ਚੱਕ ਸਕਦੇ ਹੋ, ਤਾਂ ਤੁਹਾਡੀ ਫੈਮਿਲੀ ਦੇ ਵਿੱਚ 21 ਸਾਲ ਤੋਂ ਉੱਤੇ ਜੋ ਵੀ ਬੱਚਾ ਹੈਗਾ ਆ, ਚਾਹੇ ਬੱਚਾ ਹੈ, ਚਾਹੇ ਚਾਚਾ, ਤਾਇਆ, ਮਾਮਾ ਜੀ, ਉਹਨਾਂ ਦਾ ਬੱਚਾ ਕੋਈ ਵੀ ਹੈਗਾ, ਤੁਸੀਂ being as a guardian schooling visa USA ਦੇ ਵਿੱਚ ਉਹਨੂੰ ਵੀ ਬੱਚੇ ਦੇ ਨਾਲ ਤੇ ਭੇਜ ਸਕਦੇ ਹੋ। ਮਤਲਬ ਇੱਕ ਬੱਚੇ ਦੇ ਵੀਜ਼ਾ ਦੇ ਨਾਲ ਤੁਸੀਂ 2-3 ਜ਼ਿੰਦਗੀਆਂ ਸਵਾਰ ਸਕਦੇ ਹੋ। ਤੁਹਾਨੂੰ 10 ਸਾਲ, ਬੱਚੇ ਨੂੰ 5 ਸਾਲ ਤੱਕ ਦਾ ਵੀਜ਼ਾ ਲੱਗਦਾ ਹੈ ਔਰ ਅਕੰਪਨਿੰਗ ਜੋ ਗਾਰਡੀਅਨ ਹੈ ਉਹਨੂੰ 10 ਸਾਲ ਦਾ ਵੀਜ਼ਾ ਗ੍ਰਾਂਟ ਹੁੰਦਾ ਹੈ।
ਬਿਲਕੁਲ, ਬਹੁਤ ਹੀ ਵਧੀਆ ਤਰੀਕੇ ਨਾਲ ਸਰ ਨੇ ਦੱਸਿਆ। ਦੋ ਬੱਚਿਆਂ ਦੇ ਵੀਜ਼ੇ ਆਏ ਆ। ਹਾਲਾਂਕਿ Canada ਸਕੂਲਿੰਗ ਵੀਜ਼ਾ ਵੀ ਆਉਣਾ ਔਖਾ, ਆਪਾਂ ਇਹ ਗੱਲ ਕਰਦੇ ਹੁੰਦੇ ਆ, ਪਰ ਅੱਜ USA schooling visa ਆਇਆ, ਜੋ ਮੈਂ ਫਸਟ ਟਾਈਮ ਦੇਖ ਰਿਹਾ। ਪਿਛਲੇ 10-12 ਸਾਲ ਤੋਂ ਆਪਾਂ ਇਹ ਸ਼ੋਅ ਕਰ ਰਹੇ ਹਾਂ, ਇਸ ਫੀਲਡ ਦੇ ਨਾਲ ਜੁੜੇ ਹੋਏ ਹਾਂ, ਪਰ ਅੱਜ ਫਸਟ ਟਾਈਮ ਦੇਖਿਆ ਕਿ ਸਕੂਲਿੰਗ ਵੀਜ਼ਾ ਆਇਆ USA ਦਾ। ਪਿਛਲੇ ਦੋ ਕੁ ਸ਼ੋਆਂ 'ਚ ਅਸੀਂ USA visa ਦੀ ਗੱਲ ਕੀਤੀ ਸੀ ਤਾਂ ਆਫ the record ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਵੀਜ਼ੇ ਬਹੁਤ ਘੱਟ ਆਉਂਦੇ ਆ, ਵੀ ਸ਼ਾਇਦ ਆਪਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਭਾਜੀ ਕਹਿੰਦੇ ਜਦੋਂ ਵੀਜ਼ਾ ਆਊਗਾ ਤੇ ਮੈਂ ਲੈ ਕੇ ਆਉਣਾ, ਤੁਹਾਨੂੰ ਦਿਖਾਊਂਗਾ। ਤੇ ਉਸੇ ਤਰੀਕੇ ਨਾਲ ਚਲੋ ਇਹਨਾਂ ਨੂੰ ਮੁਬਾਰਕਾਂ, ਲੱਕੀ ਸਟੂਡੈਂਟ ਹੈਗੇ ਆ ਜਿਨ੍ਹਾਂ ਦੇ ਬੱਚੇ ਹੈਗੇ ਆ ਜਿਨ੍ਹਾਂ ਦਾ ਵੀਜ਼ਾ ਲੱਗਿਆ। ਇਹਨਾਂ ਦੇ ਮਾਤਾ ਪਿਤਾ ਦਾ ਵੀ ਨਾਲ ਲੱਗ ਗਿਆ ਵੀਜ਼ਾ?
ਹਾਂਜੀ, ਪਹਿਲਾਂ ਬੱਚਿਆਂ ਦਾ ਗ੍ਰਾਂਟ ਹੋਇਆ, ਅੱਜ ਮਦਰ ਦਾ ਇੰਟਰਵਿਊ ਸੀਗਾ ਔਰ ਉਹਨਾਂ ਨੇ ਕਿਹਾ ਉਹਨਾਂ ਨੂੰ ਕੰਗ੍ਰੈਚੁਲੇਸ਼ਨ, ਵੀਜ਼ਾ is approved ਔਰ ਪਾਸਪੋਰਟ ਸਟੈਂਪਿੰਗ ਵਾਸਤੇ ਰੱਖ ਲਿਆ।
ਹਾਂ,
ਅਗਲੇ ਸ਼ੋਅ ਤੇ ਮੈਂ ਉਹਨਾਂ ਨਾਲ ਵੀ ਤੁਹਾਨੂੰ ਇੰਟਰੋਡਿਊਸ ਕਰਾਉਂਗਾ।
ਬਸ ਠੀਕ ਹੈ। ਮੈਂ ਇਹਨਾਂ ਦੇ ਯਾਨੀ ਕਿ ਬੱਚੇ ਦੋਵਾਂ ਦੇ ਨਾਲ ਉਹਨਾਂ ਦੀ ਮਾਤਾ ਦਾ ਵੀ ਵੀਜ਼ਾ ਲੱਗਿਆ।
ਤੇ ਕਿਸ ਤਰ੍ਹਾਂ ਦੀ ਪਰ ਜੇ ਆਪਾਂ ਆਮ ਸੋਚਦੇ ਹਾਂ, ਚਲੋ ਇਹ ਗਵਰਨਮੈਂਟ ਜੌਬ ਤੇ ਸੀਗੇ ਹਨਾ, ਕੋਈ ਦਿੱਲੀ ਦੇ ਰਹਿਣ ਵਾਲੇ, ਥੋੜਾ ਹੋਰ ਤਰ੍ਹਾਂ ਦੀ ਪ੍ਰੋਫਾਈਲ ਇਹਨਾਂ ਦੀ ਹੈਵੀ ਹੋਊਗੀ, ਪਰ ਕਿ ਜਿਵੇਂ ਆਪਣੇ ਪੰਜਾਬ ਦੇ ਪਿੰਡਾਂ 'ਚ ਕਿਸਾਨ ਨੇ, ਆਮ ਮੀਡੀਅਮ ਪਰਿਵਾਰ, ਉਹ ਆਪਣੇ ਬੱਚੇ ਨਾਲ ਕਿਸ ਤਰ੍ਹਾਂ ਦੇ ਨਾਲ ਜਾ ਸਕਦੇ ਆ, ਕਿਸ ਤਰ੍ਹਾਂ ਦੀ ਉਹਨਾਂ ਦੀ ਪ੍ਰੋਫਾਈਲ ਹੋਵੇ, ਯਾਨੀ ਕਿ ਇਨਕਮ ਕਿੰਨੀ ਹੋਣੀ ਚਾਹੀਦੀ ਹੈ ਔਰ ਇਨਕਮ ਆਫ ਸੋਰਸ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ?
ਭਾਜੀ ਦੇਖੋ, ਇਹਦੇ ਵਿੱਚ ਇਨਕਮ ਕਿੰਨੀ ਹੋਣੀ ਚਾਹੀਦੀ, ਇਨਕਮ ਸੋਰਸ ਕਿੱਦਾਂ ਦੇ ਹੋਣੇ ਚਾਹੀਦੇ। ਤੁਹਾਡੇ ਕੋਲ ਜੇ ਕਿਸਾਨ ਭਾਈ ਹੋ, ITR ਹੈ, ਜੇ ਫਾਰਮ ਹੈ, ਤਹਿਸੀਲਦਾਰ ਇਨਕਮ ਸਰਟੀਫਿਕੇਟ ਹੈ, ਉਹ ਤੁਸੀਂ ਜਸਟ ਆਪਾਂ ਦੇਖੋ ਨਾ, USA ਦੇ ਐਮਬੈਸੀ ਦੇ ਵਿੱਚ ਕੋਈ ਡਾਕੂਮੈਂਟ ਨਹੀਂ ਜਾਣਾ, ਜੋ ਆਪਾਂ ਸਕੂਲ ਦੇ ਵਿੱਚ ਸਬਮਿਟ ਕਰਾਣੇ ਆ ਬਸ ਉਹੀਓ ਹੈਗਾ ਆ। ਆਪਾਂ ਇੱਕ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਕੈਪੇਬਲ ਸਾਬਿਤ ਕਰਨਾ ਹੈ। ਇੱਕ ਸਾਲ ਦਾ ਜੋ ਖਰਚਾ ਹੁੰਦਾ, ਆਪਾਂ ਜਸਟ ਉਹ ਸ਼ੋ ਮਨੀ ਹੈ ਜੋ ਸਾਨੂੰ ਸ਼ੋ ਕਰਨੀ ਪੈਂਦੀ ਹੈ। ਇਨਕਮ ਤੁਹਾਡੀ 8 ਲੱਖ ਹੈ, 9 ਲੱਖ ਹੈ, 16 ਲੱਖ ਹੈ, 20 ਲੱਖ ਹੈ, ਡਜ਼ਨਟ ਮੈਟਰ। ਸਭ ਤੋਂ ਵੱਡੀ ਗੱਲ ਜੋ ਬੱਚੇ ਦੇ ਨਾਲ, ਜਿੱਦਾਂ ਬੱਚਾ 14 ਸਾਲ ਤੋਂ ਛੋਟਾ ਹੈ ਔਰ ਪੇਰੈਂਟਸ ਨੇ ਜਦੋਂ ਬੋਲਣਾ ਹੈ, ਪੇਰੈਂਟ ਆਪਣੀ ਮਦਰ ਟੰਗ ਵਿੱਚ, ਨੇਟਿਵ ਲੈਂਗੁਏਜ ਦੇ ਵਿੱਚ ਵੀ ਇੰਟਰਵਿਊ ਦੇ ਸਕਦੇ ਆ। ਹੁਣ ਉਹ ਇੰਟਰਵਿਊ ਦੇ ਵਿੱਚ ਕੀ ਕੁਐਸਚਨ ਤੁਹਾਡੇ ਤੋਂ ਪੁੱਛਣਗੇ ਔਰ ਆਪਾਂ ਕੀ ਕਹਿਣਾ ਹੈ, ਆਪਾਂ ਕਿਸ ਵੀਜ਼ਾ ਤੇ ਕਿਉਂ ਬੱਚੇ ਦੇ ਨਾਲ ਅਪਲਾਈ ਕਰ, ਬੱਚੇ ਨੂੰ ਕਿਉਂ ਪੜ੍ਹਾਉਣਾ ਚਾਹੁੰਦੇ ਆ, ਇਹਦੀ ਸਪੈਸ਼ਲ ਤੌਰ ਤੇ ਆਪਾਂ ਤੁਹਾਨੂੰ ਤਿਆਰੀ ਕਰਾਉਂਦੇ ਆ। ਕੋਈ ਹਾਈ ਫਾਈ ਇੰਗਲਿਸ਼ ਨਹੀਂ ਬੋਲਣੀ ਹੈ, ਕੋਈ ਕੁਛ ਨਹੀਂ ਹੈ। ਆਪਾਂ ਜਿੱਦਾਂ ਦਾ ਹੈਗਾ, ਆਪਾਂ ਆਪਣੇ ਆਪ ਨੂੰ ਪ੍ਰੈਜ਼ੈਂਟ ਉੱਦਾਂ ਦਾ ਹੀ ਕਰਨਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, USA ਕਿੱਦਾਂ ਦੀ ਕੰਟਰੀ ਹੈ ਜੋ ਤੁਹਾਡੀ ਪ੍ਰੈਜੈਂਟੇਸ਼ਨ ਨੂੰ ਦੇਖ ਕੇ ਹੀ ਵੀਜ਼ਾ ਦਿੰਦੀ ਹੈ, ਤੁਹਾਡੇ I-20 ਨੂੰ ਦੇਖ ਕੇ ਵੀਜ਼ਾ ਦਿੰਦੀ ਹੈ, ਤੁਹਾਡੇ DS-160 ਨੂੰ, ਤਿੰਨ ਚੀਜ਼ਾਂ ਦੇਖ ਕੇ ਵੀਜ਼ਾ ਦਿੰਦੀ ਹੈ। DS-160 ਮੇਰੀ ਮਾਹਿਰ ਟੀਮ ਫਿਲ ਕਰਦੀ ਹੈ, ਠੀਕ ਹੈ ਜੀ। ਪ੍ਰੈਜੈਂਟੇਸ਼ਨ ਤੁਹਾਡੀ ਹੈ ਜਿਹਦੀ ਤੁਹਾਨੂੰ ਤਿਆਰੀ ਕਰਵਾਈ ਜਾਂਦੀ ਹੈ, ਬੱਚੇ ਨੂੰ ਕਿਉਂ ਪੜ੍ਹਾ ਰਹੇ ਹਾਂ ਆਪਾਂ, ਸਕੂਲ ਤੋਂ ਕੀ ਕੀ ਫੈਸਿਲਿਟੀਜ਼ ਲੈ ਰਹੀਆਂ। ਭਾਜੀ ਨੇ ਜੋ ਕੁਐਸਚਨ ਪੁੱਛਿਆ, ਇਹ ਸਾਡੇ ਫਾਈਲਿੰਗ ਡਿਪਾਰਟਮੈਂਟ ਦਾ ਕੋਰ ਚੀਜ਼ਾਂ ਹੈਗੀਆਂ ਜਿਸ ਕਰਕੇ ਤੁਹਾਡਾ ਵੀਜ਼ਾ ਗ੍ਰਾਂਟ ਹੁੰਦਾ ਹੈ। ਇਹ ਮੈਂ ਜੋ ਔਨ ਏਅਰ ਦੱਸਿਆ, ਕਿਉਂਕਿ ਸਾਨੂੰ ਪਤਾ ਹੈ ਅੱਜਕੱਲ੍ਹ ਕਿ ਹਰ ਵੀਜ਼ਾ ਜੋ ਹੈ, ਜਿੱਦਾਂ ਭਾਜੀ ਨੇ ਕਿਹਾ ਵੀ ਕਿਸੇ ਕੰਟਰੀ ਨੇ ਕੋਈ ਵੀਜ਼ਾ ਕੈਟਾਗਰੀ ਬਣਾਈ ਹੈ, ਉਹ ਵੀਜ਼ਾ ਦੇਣ ਵਾਸਤੇ ਬਣਾਈ ਹੈ, ਲੇਕਿਨ ਕਾਫੀ ਏਜੰਟ ਇੱਦਾਂ ਦੇ ਵੀ ਹੈਗੇ ਆ ਜੋ ਉਹਨਾਂ ਕੈਟਾਗਰੀਜ਼ ਦਾ ਮਿਸਯੂਜ਼ ਕਰਦੇ ਆ, ਤਾਂ ਉਹਨੂੰ ਗਲਤ ਢੰਗ ਨਾਲ ਪ੍ਰੈਜ਼ੈਂਟ ਕਰਦੇ ਆ। ਤੁਹਾਨੂੰ ਕਹਿ ਦਿੰਦੇ ਜੀ ਤੁਹਾਨੂੰ ਸਕਾਲਰਸ਼ਿਪ ਵੀ ਮਿਲੇਗੀ, ਇਹ ਮਿਲੇਗਾ, ਉਹ ਮਿਲੇਗਾ। ਆਪਾਂ ਇੰਡੀਆ ਦੀ ਗੱਲ ਕਰ ਲਈਏ, ਇੰਡੀਆ 'ਚ ਵੀ ਸਾਡੇ ਬੱਚੇ ਨੂੰ ਸਕਾਲਰਸ਼ਿਪ ਨਹੀਂ ਮਿਲਦੀ ਆ ਅੰਟਿਲ ਐਂਡ ਅਨਲੈਸ ਜੇਕਰ ਉਹ ਕੋਈ ਸਕਾਲਰਸ਼ਿਪ ਦਾ ਐਗਜ਼ਾਮ ਨਹੀਂ ਦਿੰਦਾ। ਹੁਣ 8ਵੀਂ ਤੋਂ ਬਾਅਦ ਆਪਾਂ ਸਕਾਲਰਸ਼ਿਪ ਦਾ ਬੱਚੇ ਐਗਜ਼ਾਮ ਦਿੰਦੇ, ਉਹਨਾਂ ਨੂੰ 9ਵੀਂ, 10ਵੀਂ, 11ਵੀਂ, 12ਵੀਂ ਸਕਾਲਰਸ਼ਿਪ ਲੱਗਦੀ ਹੈ ਐਗਜ਼ਾਮ ਤੋਂ ਬਾਅਦ। ਤਾਂ ਇਹ ਤਾਂ ਪਹਿਲਾ ਗੱਲ ਤਾਂ ਸਕਾਲਰਸ਼ਿਪ ਦੇ ਝਾਂਸੇ ਦੇ ਵਿੱਚ ਨਹੀਂ ਆਉਣਾ। ਦੂਜੀ ਗੱਲ, ਹੁਣ ਤੁਹਾਡੀ ਪ੍ਰੋਫਾਈਲ, ਨੋ ਡਾਊਟ ਤੁਸੀਂ ਐਗਰੀਕਲਚਰ ਹੋ, ਬਿਜ਼ਨਸਮੈਨ ਹੋ, ਛੋਟਾ ਬਿਜ਼ਨਸ ਹੈ, ਵੱਡਾ ਬਿਜ਼ਨਸ ਹੈ, ਉਹ ਤੁਹਾਡੀ ਪ੍ਰੈਜੈਂਟੇਸ਼ਨ ਕਿੱਦਾਂ ਦੀ ਕਰਨੀ ਆ, ਆਪਾਂ ਬੱਚੇ ਨੂੰ ਕਿਉਂ ਪੜ੍ਹਾਉਣਾ ਚਾਹੁੰਦੇ ਹਾਂ। ਹੁਣ ਜੇ ਆਪਾਂ ਖੇਤੀਬਾੜੀ ਵਾਲੇ ਹੈਗੇ ਔਰ ਸਾਡਾ ਸੁਪਨਾ ਹੈਗਾ ਕਿ ਸਾਡਾ ਮਾਈਨਰ ਬੱਚਾ ਸ਼ੁਰੂ ਤੋਂ ਹੀ Canada ਜਾਂ USA ਜਾ ਕੇ ਪੜ੍ਹੇ, ਇਹਦੇ 'ਚ ਕੋਈ ਗਲਤ ਗੱਲ ਤਾਂ ਨਹੀਂ ਹੈਗੀ ਹੈ ਨਾ। ਆਪਾਂ ਬਸ ਵੀਜ਼ਾ ਆਫਿਸਰ ਨੂੰ ਕਨਵਿੰਸ ਕਰਨਾ, ਜਿਹਦੀ ਤਿਆਰੀ ਆਪਾਂ ਤੁਹਾਨੂੰ ਕਰਵਾਉਂਦੇ ਹਾਂ ਔਰ ਫਾਈਲ ਦੀ ਪ੍ਰੈਪਰੇਸ਼ਨ ਕਰਨੇ ਆ।